ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੱਟ ਜਿਉਣੇ ਮੋੜ ਨੂੰ ਪੰਜਾਬ ਦਾ ਰੋਬਿਨ ਹੁੱਡ ਵੀ ਕਿਹਾ ਜਾਂਦਾ ਗਾ, ਜਿਸ ਨੇ ਕਿ ਬਹੁਤ ਗਰੀਬ ਪਰਿਵਾਰਾਂ ਦੀ ਸਹਾਇਤਾ ਕੀਤੀ ਤੇ ਅੰਗਰੇਜ਼ਾਂ ਦੇ ਵਿਰੁੱਧ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਤੇ ਸਾਹਮਣੇ ਤੁਸੀਂ ਮੇਰੇ ਦੇਖ ਸਕਦੇ ਹੋ ਜੱਟ ਜਿਉਣੇ ਮੋੜ ਦੀ ਯਾਦਗਾਰ, ਤੇ ਸਾਹਮਣੇ ਤੁਹਾਨੂੰ ਘੋੜੀ ਦੇ ਉੱਪਰ ਬੈਠੇ ਹੋਏ ਜਿਉਣਾ ਮੋੜ ਜੀ ਦਿਖ ਜਾਣਗੇ। ਤੇ ਬਹੁਤ ਸੋਹਣਾ ਇਹ ਸਟੈਚੂ ਬਣਿਆ ਹੋਇਆ ਹੈਗਾ, ਕਾਲੇ ਰੰਗ ਦਾ ਕਾਲਾ ਕੁੜਤਾ ਚਾਦਰਾ, ਉੱਪਰ ਤੁਰਲੇ ਵਾਲੀ ਪੱਗ ਤੇ ਹੱਥ ਦੇ ਵਿੱਚ ਰਫਲ। ਦੋਸਤੋ, ਲੱਕ ਦੇ ਉੱਤੇ ਰੌਂਦਾਂ ਦਾ ਪਟਾ ਤੇ ਪਰਲੀ ਸਾਈਡ ਵੀ ਉਹਨਾਂ ਦੇ ਇੱਕ ਪਿਸਟਲ ਲੱਗਿਆ ਹੋਇਆ ਹੈਗਾ। ਤੇ ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਜੱਟ ਜਿਉਣਾ ਮੋੜ ਜੀਆਂ ਨੇ ਬਹੁਤ ਗਰੀਬ ਪਰਿਵਾਰਾਂ ਦੀ ਮਦਦ ਕੀਤੀ। ਉਹਨਾਂ ਸਮਿਆਂ ਦੇ ਜ਼ਾਲਮ ਹਾਕਮਾਂ ਦੇ ਵਿਰੁੱਧ ਇਹਨਾਂ ਨੇ ਲੜਾਈਆਂ ਲੜੀਆਂ ਤੇ ਜਿਸ ਕਰਕੇ ਇਸ ਪਿੰਡ ਨੂੰ ਮਾਲਵੇ ਦਾ ਇਤਿਹਾਸਕ ਪਿੰਡ ਵੀ ਕਿਹਾ ਜਾਂਦਾ ਗਾ। ਤੇ ਜੱਟ ਜਿਉਣਾ ਮੋੜ ਜੀਆਂ ਦੀ ਬਹੁਤ ਮੇਰੇ ਭੈਣ ਭਰਾਵਾਂ ਨੇ ਫਿਲਮਾਂ ਵੀ ਦੇਖੀਆਂ ਹੋਣਗੀਆਂ। ਤੇ ਅੱਜ ਦੇ ਸਮੇਂ ਇਹਨਾਂ ਦੀ ਯਾਦਗਾਰ ਕੁਛ ਇਦਾਂ ਜਿਹੀ ਦਿਖਦੀ ਹੈਗੀ। ਸੋਚਿਆ ਤੁਹਾਡੇ ਸਾਰਿਆਂ ਦੇ ਨਾਲ ਵੀਡੀਓ ਸਾਂਝੀ ਕਰੀਏ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਇੱਕ ਪਿਆਰਾ ਜਿਹਾ ਲਾਈਕ ਜੱਟ ਜਿਉਣਾ ਮੋੜ ਜੀਆਂ ਲਈ, ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ ਜੀ।